ਇੱਕ ਗੀਤ ਪੰਜਾਬ ਦੇ ਕੁਝ ਟਿਪੀਕਲ ਮੁਹਾਵਰਿਆਂ ਤੇ ਆਧਾਰਿਤ ਗੀਤ ਤੁਹਾਡੇ ਸੇਵਾ 'ਚ ਪੇਸ਼ ਕਰ ਰਹੀ ਹਾਂ। ਉਹਦੇ 'ਚ ਖੂਬਸੂਰਤ ਗੱਲਾਂ ਨੇ ਜੋ ਪੰਜਾਬ ਤੋਂ ਦੂਰ ਬੈਠੇ ਲੋਕਾਂ ਲਈ, ਖਾਸ ਕਰਕੇ ਜੋ ਇਹਨਾਂ ਮੁਲਕਾਂ ਵਿੱਚ ਨੇ, ਉਹਨਾਂ ਨੂੰ ਬਹੁਤ ਅੱਛੀਆਂ ਲੱਗਣਗੀਆਂ। ਗੀਤ ਤੋਂ ਪਹਿਲਾਂ ਇੱਕ ਸ਼ੇਅਰ ਅਰਜ਼ ਕਰ ਰਹੀ ਹਾਂ ਹਰਬੰਸ ਲਾਲ ਜੀ ਵੱਲ ਦੇਖ ਕੇ, ਕਿਉਂਕਿ ਰੰਗ ਇਹਨਾਂ ਦਾ ਕਾਲਾ ਹੈ। ਸੋ ਐਤਕੀ ਜਦੋਂ ਆਉਣ ਲੱਗੇ ਕਹਿੰਦਾ ਮੈਂ ਨਾਲ ਨਹੀਂ ਜਾਣਾ, ਮੈਨੂੰ ਉੱਥੇ ਜਾ ਕੇ ਬੜੀ ਸ਼ਰਮ ਆਉਂਦੀ, ਲੋਕ ਬਹੁਤ ਗੋਰੇ ਨੇ। ਜਹਾਜ਼ ਦੀਆਂ ਪੌੜੀਆਂ ਚੜ੍ਹਦੇ ਚੜ੍ਹਦੇ ਨੂੰ ਇੱਕ ਮੈਂ ਸ਼ੇਰ ਸੁਣਾਇਆ ਸੀਗਾ ਜੋ ਬਹੁਤ ਖੂਬਸੂਰਤ ਹੈ, ਰੰਗ ਕਾਲੇ ਦੇ ਮੁਤਲਕ ਹੈ। ਪਹਿਲਾਂ ਉਹ ਸ਼ੇਰ ਸੁਣੋ, ਉਸ ਤੋਂ ਬਾਅਦ ਗੀਤ।
ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ, ਤੇ ਰੱਬਾ ਇਹਨਾਂ ਨੂੰ ਨੀ ਸੋਹਣੇ ਪਸੰਦ ਕਰਦੇ। ਜਾਂ ਕਾਲਿਆਂ ਨੂੰ ਰਜਮਾ ਰੂਪ ਦੇ ਦੇ, ਜਾਂ ਸੋਹਣੇ ਜੰਮਣੇ ਜਹਾਨ ਵਿੱਚ ਬੰਦ ਕਰ ਦੇ। ਹੋ ਮਾਲੀ ਅਤੇ ਵੱਲ ਮਾਲੀ ਅਤੇ ਵੱਲ ਲੰਮੇ ਪਏ ਨੇ ਵੱਧਦੇ, ਜੱਟ ਅਤੇ ਝੋਟਾ ਨਹੀਂਓ ਖਾਰ ਛੱਡਦੇ। ਮਾਲੀ ਅਤੇ ਵੱਲ ਲੰਮੇ ਪਏ ਨੇ ਵੱਧਦੇ, ਜੱਟ ਅਤੇ ਝੋਟਾ ਨਹੀਂਓ ਖਾਰ ਛੱਡਦੇ। ਝੂਠਿਆਂ ਨੂੰ ਸੱਚੀ ਗੱਲ ਮਾੜੀ ਲੱਗਦੀ, ਹੋ ਮਾੜੀ ਲੱਗਦੀ। ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਹਾਏ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ। ਹੋ ਹੋ ਆਹ ਹੋ ਜੱਟ ਕਦੇ ਗਿੱਠ ਨਾ ਜ਼ਮੀਨ ਛੱਡ ਦੇ, ਜੱਟ ਕਦੇ ਗਿੱਠ ਨਾ ਜ਼ਮੀਨ ਛੱਡ ਦੇ। ਕੇਸ ਉੱਤੇ ਫੇਰ ਚਾਹੇ ਲੱਖ ਲੱਗ ਜੇ, ਰੋਗ ਤੇ ਕਚਹਿਰੀ ਪੈਸਾ ਨਹੀਂ ਜੇ ਛੱਡ ਦੇ। ਭਲੇ ਮਾਣਸਾਂ ਨੂੰ ਲੋਕੀ ਨਿੱਤ ਠੱਗਦੇ, ਬੁੱਢੇ ਵਾਰੇ ਟੇਢੀ ਪੱਗ ਨਹੀਂ ਜੇ ਫੱਬਦੀ, ਬੁੱਢੇ ਵਾਰੇ ਟੇਢੀ ਪੱਗ ਨਹੀਂ ਜੇ ਫੱਬਦੀ। ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਹੋ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ। ਹੋ ਆਪ ਗੱਲ ਕਰਕੇ ਨਾ ਆਪ ਹੱਸੀਏ, ਹੋ ਆਪ ਗੱਲ ਕਰਕੇ ਨਾ ਆਪ ਹੱਸੀਏ, ਜੰਜ ਨਾ ਬਗਾਨੀ ਵਿੱਚ ਜਾ ਕੇ ਨੱਚੀਏ, ਵੈਰੀ ਨੂੰ ਨਾ ਦਿਲ ਵਾਲਾ ਭੇਦ ਦੱਸੀਏ, ਸੱਜਣਾ ਨੂੰ ਖਾਂਦੇ ਵੇਖ ਕੇ ਨਾ ਮੱਚੀਏ। ਬੋਲੀ ਤਾਂ ਸ਼ਰੀਕ ਦੀ ਏ ਸੀਨੇ ਵੱਜਦੀ, ਸੀਨੇ ਵੱਜਦੀ, ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਹੋ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ। ਮਾੜੀ ਰੰਨ ਨਾਲੋਂ ਬੰਦਾ ਚੰਗਾ ਰੰਡਾ ਏ।
ਹੋ ਮਾੜੀ ਰੰਨ ਨਾਲੋਂ ਬੰਦਾ ਚੰਗਾ ਰੰਡਾ ਏ, ਬਈ ਤੰਗ ਜੁੱਤੀ ਨਾਲੋਂ ਨੰਗੇ ਪੈਰੀਂ ਚੰਗਾ ਏ। ਓ ਇੱਜ਼ਤ ਗੁਆਚੀ ਛੇਤੀ ਨਹੀਂ ਜੇ ਲੱਭਦੀ, ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ।